ਖੜਾ ਥੋੜਾ ਹੋਰ ਆ ਜਾਓ ਗਾਂਹ ਨੂੰ, ਥੋੜਾ ਆ ਜਾਓ ਗਾਂਹ ਨੂੰ।
ਛੱਡੋ ਛੱਡੋ ਬਾਈ ਜੀ,
ਬਾਬਾ ਜੀ ਮੂਹਰੇ ਆ। ਮੈਂ ਬਾਬਾ ਜੀ ਮੂਹਰੇ ਲੈਬ ਨਹੀਂ ਦੀਂਦਾ। ਖਾਲਸਾ ਜੀ ਥੋੜਾ ਜਿਹਾ ਛੋਟੇ ਭਾਈ, ਹੈਲੋ, ਥੋੜਾ ਵੀਰੇ ਮਗਰ ਨੂੰ ਜੀ। ਬਾਦਸ਼ਾਹ ਆਉਣ ਲੱਗਿਆ ਗਿਆ।
ਆ ਗਈ ਬਾਈ। ਓਹ ਬਚਿਓ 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 ਬਚਿਓ। ਇੱਕ ਦੋ ਤਿੰਨ ਸਕੂਟਰ ਦੱਬ ਤੇ।
ਹੋਰੇ ਪਾਸੇ ਗਿਆ।
ਹੂੰ
ਅੱਗੇ ਨੇ ਕਦੇ ਆਖੋ
ਜੇ ਦੋ ਵਾਰੀ ਝੰਡੀ ਡਿੱਗ ਪਈ ਤਾਂ ਆ ਜਾਓ ਫਿਰ,
ਬਈ, ਅੱਗੇ ਨੇ ਕਦੇ ਆਖੋ ਕੀਤਾ ਨਹੀਂ ਸਾਡੀ।
ਹੈ ਜੀ।
ਅਗਲਾ ਛੱਡ ਲਓ ਬਾਈ ਜੀ।
ਰਾਹ ਬਾਈ, ਰਾਹ ਬੜਾ ਚੌੜਾ, ਰਸਤਾ ਦੇਖੋ ਕਿੰਨਾ ਚੌੜਾ ਰਾਹ, ਛੱਡ ਦਿੰਦਾ ਘੋੜਾ। ਤੁਹਾਡੇ ਵਾਲਾ ਭੱਜ ਕੇ ਸਿੱਧਾ ਆਇਆ।
ਪਤਾ ਨਹੀਂ ਮੈਂ ਤਾਂ ਉਹ ਉੱਥੇ ਖੜੇ ਮਗਰ।
ਹੂੰ
ਲਓ ਬਾਈ ਜੀ, ਮੈਨੂੰ ਲੱਗਦਾ ਬਾਦਸ਼ਾਹ ਜੁੜਦਾ ਵਾ, ਬਾਦਸ਼ਾਹ ਆਪਦੀ ਭੈਣ ਨਾਲ ਹੀ ਟੱਕਰ ਆ ਪੀਟੀ ਊਸ਼ਾ ਨਾਲ।
ਉਹ ਸੋਹਣਾ ਰਾਹ ਚ ਖੜਿਆ ਜਿਹੜੇ ਵਿਚਾਲੇ
ਇਸ ਤੋਂ ਬਾਅਦ ਹਜੇ ਬਾਹੂਬਲੀ ਵੀ ਖੜਾ ਵਾ, ਬਾਦਸ਼ਾਹ ਨੂੰ ਟੱਕਰ ਦੇਣ ਵਾਲਾ, ਪੀਟੀ ਊਸ਼ਾ ਨੂੰ ਟੱਕਰ ਦੇਣ ਵਾਲਾ, ਮਿਰਜੇ ਨੂੰ ਟੱਕਰ ਦੇਣ ਵਾਲਾ। ਹਜੇ ਬਾਹੂਬਲੀ ਵੀ ਖੜਾ ਵਾ, ਹੀਰੇ ਨੂੰ ਟੱਕਰ ਦੇਣ ਵਾਲਾ, ਖੇਡ ਨੂੰ ਟੱਕਰ ਦੇਣ ਵਾਲਾ। ਐਵੇਂ ਦੇਖ ਕੇ ਤੁਰ ਨਾ ਜਾਇਓ, ਹੋਰ ਸ਼ਾਮ ਨੂੰ ਜਾ ਕੇ ਕੋਈ ਬਾਬਾ ਗੋਧਾ ਜੀ ਨੂੰ ਪੁੱਛੀ ਜਾਵੇ, ਕੋਈ ਤੇਜ ਨੂੰ ਪੁੱਛੀ ਜਾਵੇ ਰੁੜਕੀ ਵਾਲੇ ਨੂੰ, ਤੇ ਕੋਈ ਕਿਸੇ ਨੂੰ, ਕੋਈ ਮਨੂ ਸ਼ਰਮਾ ਜੀ ਨੂੰ ਫੋਨ ਕਰੀ ਜਾਵੇ, ਬਾਈ ਜੀ ਤੁਸੀਂ ਬਾਅਦ ਚ ਆਏ ਹੋ ਦੱਸਿਓ। ਤੋ ਹਜੇ ਖੜੇ ਰਹੋ ਅਖੀਰ ਤੱਕ, ਘੋੜੇ ਤਿੰਨ ਚਾਰ ਹੀ ਰਹਿ ਗਏ ਬਸ। ਉਹ ਕਾਕੇ ਪੁੱਤ ਟਰੈਕ ਤੋਂ ਥੋੜੇ ਜਿਹਾ ਹੋ ਜਾਓ ਸਾਈਡ ਤੇ। ਲੋ ਬਾਈ ਜੀ, ਦੁਨੀਆ ਟਿਕ ਕੇ ਖੜ ਗਈ ਆ, ਟਿਕ ਕੇ ਬਾਦਸ਼ਾਹ ਨੇ ਖੜਾਤੇ ਆ ਵੀ ਕਿਹੜੇ ਵੇਲੇ ਕਦੋਂ ਬਾਦਸ਼ਾਹ ਤਿੰਨ ਸੌ ਤਿੰਨ ਦੀ ਗੋਲੀ ਵਾਂਗੂ ਉੱਥੋਂ ਨਿਕਲਦਾ ਵਾ ਤੇ ਟੱਕਰ ਆਪਣੀ ਭੈਣ ਦੇ ਨਾਲ ਪੀਟੀ ਊਸ਼ਾ ਦੇ ਨਾਲ ਆ ਬਾਦਸ਼ਾਹ ਦੀ ਅੱਜ।
ਅੜਿਆ ਖੜਾ ਅੱਜ, ਅੜਿਆ ਖੜਾ ਅੱਜ।
ਹੈ ਜੀ। ਹਾਂ, ਜਦੋਂ ਇਹ ਅੜ ਜਾਂਦਾ ਫੇਰ ਔਖਾ ਹੀ ਹੁੰਦਾ ਕੰਮ ਇਹਦਾ।
ਇਹ ਔਖਾ ਹੀ ਹੈ।
ਹਾਂ, ਕਾਰਤੂਸ ਵਾਲਾ ਹੀ ਕੰਮ ਆ ਇਹਦਾ ਵੀ।
ਹੂੰ।
ਇਹਦਾ ਜਾਂਦਾ ਹੀ ਚੱਲ ਗਿਆ, ਚੱਲ ਗਿਆ।
ਵਾਹ।
ਇਹ ਕਰਮਾਂ ਨਾਲ ਹੀ ਬਾਈ ਜੀ ਫਿਰ ਗੱਲਾਂ ਆ ਜਾਂਦੀਆਂ ਨੇ, ਗੱਲਾਂ ਜਦੋਂ ਖਾਨਦਾਨ ਦੀਆਂ ਉਹਦੇ ਆ ਜਾਂਦੀਆਂ।
ਬਾਈ।
ਜਿਹੜੀ ਬਾਦਸ਼ਾਹ ਦੀ ਮਾਂ ਸੀ, ਉਹਨੇ ਸੱਤ ਅੱਠ ਘੋੜੇ ਘੋੜੀਆਂ ਨੂੰ ਜਨਮ ਦਿੱਤਾ ਤੇ ਸੱਤੇ ਅੱਠ ਹੀ ਚੈਂਪੀਅਨ ਰਹੇ ਆ ਪਹਿਲੇ ਨੰਬਰ ਆਉਣ ਸਾਰੀ। ਹੁਣ ਉਹ ਇਸ ਦੁਨੀਆ ਤੋਂ ਚਲੇ ਗਈ, ਆਪ ਵੀ ਚੈਂਪੀਅਨ ਸੀ ਇਸ ਖੇਡ ਦੀ, ਤੇ ਜਿੰਨੇ ਵੀ ਉਹਨੇ ਬੱਚੇ ਦਿੱਤੇ, ਇਹ ਪੀਟੀ ਊਸ਼ਾ ਬਾਦਸ਼ਾਹ ਲਾਸਟ ਵੇਲੇ ਇਹਨਾਂ ਨੇ ਜਨਮ ਲਿਆ, ਫਿਰ ਉਸ ਤੋਂ ਬਾਅਦ ਇਸ ਦੁਨੀਆ ਤੋਂ ਚਲੇ ਗਈ। ਸੋ ਦੇਖਦੇ ਆ ਮੁਕਾਬਲਾ ਹਜੇ ਕਿੱਥੇ ਜੁੜਿਆ ਹੋਇਆ ਵਾ, ਤੇ ਹਜੇ ਬਾਈ ਪਝੱਤਰ ਤੇ ਫਿਰ ਕਰਮੇ ਨੇ ਟੱਕਰ ਦਿੱਤੀ ਹੋਈ ਆ ਬਾਈ ਸਤਾਨਵੇਂ, ਫਿਰ ਮਿਰਜੇ ਨੇ ਟੱਕਰ ਦਿੱਤੀ ਹੋਈ ਆ, ਤੇ ਹਜੇ ਇਹ ਤਿੰਨ ਪਹਿਲੀਆਂ ਪੋਜੀਸ਼ਨਾਂ ਤੇ ਆ। ਹੋ ਜਾ ਬਾਈ ਜੀ ਸਰ ਤੇ। ਦੁਨੀਆ ਨੇ ਆਪਣੇ ਕੈਮਰੇ ਕੱਢ ਲਏ, ਜਿਹੜਾ ਆਪਾਂ ਫੋਨ ਸੀਗਾ ਉਹ ਵੀ ਕੱਢ ਲਿਆ ਹੋਣਾ ਉਹਨੇ, ਕਈ ਗਿਰਾਂ ਜੋਸ਼ ਚ ਨਿਕਲੇ ਆਉਂਦਾ।
ਸਿਰ ਮਾਰਦਾ ਇਹਦਾ, ਐਂ ਸਿਰ ਮਾਰਦਾ।
ਵਾਕਿਆ ਹੀ ਬਰੂਦ ਸੀ ਉਹਦੇ ਚ। ਪਹਿਲਾਂ ਤਾਂ ਅੱਧਾ ਕਿਲੋ ਮਿੱਟੀ ਕੱਢੂ ਉਹਦੇ ਚੋਂ, ਕਿਉਂਕਿ ਕਲੀ ਵੀ ਫਸ ਗਈ, ਮਿੱਟੀ ਵੀ ਫਸੀ ਹੋਈ ਸੀ। ਛੱਡੋ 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 ਬਾਈ ਜੀ, ਸਮੇਂ ਦਾ ਖਿਆਲ ਰੱਖਦੇ ਹੋਏ। ਘੋੜਾ ਤੇ ਫੋੜਾ ਕਹਿੰਦੇ ਪਲੋਸੇ ਤੇ ਵਾਧੇ ਆ, ਘੋੜਾ ਤੇ ਫੋੜਾ।
ਚੱਪਾ
ਅੱਜ ਨਹੀਂ ਤੁਰਦਾ ਤਾਂ ਖਸਮ ਬਣ ਕੇ ਖੜ ਗਿਆ ਬਸ।
ਅੜ ਗਿਆ ਬਾਦਸ਼ਾਹ ਅੱਜ।
ਮੱਛਰ ਵੀ ਮੱਖੀਆਂ ਵਰਗਾ ਨਿਕਲਿਆ ਆ,
ਹੂੰ
ਆ ਖਸਮ ਬਣ ਕੇ ਖੜ ਗਿਆ।
ਹੂੰ
ਇਹ ਅਸਲ ਦੇ ਵਿੱਚ ਜਦ ਉਹਨੇ ਮਗਰੋਂ ਆਉਂਦਾ ਨਾ, ਉਦਣੇ ਚੱਲ ਭੱਜਦਾ।
ਹੂੰ
ਚੀਕਾਂ ਚੁੱਕਾਂ ਜੀਆਂ ਨਿਕਲ ਕੇ ਉੱਥੇ ਖੜ ਜਾਂਦੇ।
ਤੁਰਦਾ ਹੀ ਨਹੀਂ ਅੱਜ।
ਹੂੰ।
ਤੁਰਦਾ ਹੀ ਨਹੀਂ।
ਵਿੱਕੇ ਨੂੰ ਰਾਹ ਦਾ ਖਾਲੀ ਕਰਾ ਲਾ।
ਬਾਈ ਜੀ ਹੋ ਜਾਓ ਹੋ ਜਾਓ, ਰਾਹ ਖਾਲੀ ਕਰ ਦਿਓ।
ਬਾਈ ਮਾੜਾ ਜਿਹਾ ਦੇਖੀ ਯਾਰ। ਲੈ ਉਹ ਚੱਲਦਾ।
ਸਮੇਂ ਦਾ ਬਾਈ ਜੀ ਖਿਆਲ ਰੱਖਿਓ, ਫਿਰ ਬਾਅਦ ਚ ਸਮਾਂ ਦੇਣਾ ਵਾ ਜਿਹੜੇ ਘੋੜੇ ਅੜਦੇ ਆ।
ਦਸ ਮਿੰਟ ਹੋਏ ਨਹੀਂ ਅਜੇ।
ਦੇਤਾ ਇਹ ਤਾਂ ਆਪਣੇ ਤੋਂ ਰੱਖ ਕਰਦਾ ਇਹ।
ਤੇ ਆਪਣਾ ਰੌਕਟ ਹੁੰਦਾ, ਕਾਰਤੂਸ ਹੁੰਦਾ, ਹੁਣ ਨੂੰ ਟਾਈਮ ਪੂਰਾ ਹੋ ਜਾਣਾ ਸੀ।
ਉਹਦੇ ਬਾਹਰ ਉਹਨੂੰ ਕੱਦੇ ਬਾਹਰ ਹੁਣ ਟਾਈਮ ਦੇ ਦੋ ਨਾ, ਹੁਣ ਕੱਤਾ ਲੈਣ ਬੋਲਣਾ ਨੇ।
ਬਾਈ ਮੇਰੇ ਕੋਲੇ ਨਾ ਸਪੀਕਰ ਲਾਓ, ਫਿਰ ਭੁਲੇਖਾ ਨਾ ਪੈ ਜਾਵੇ।
ਲੋਕਾਂ ਨੇ ਰਾਹ ਹੀ ਬੰਦ ਕਰਤਾ ਜਾਂਦਾ।
ਛੱਡੋ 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 ਬਾਈ ਜੀ,
ਰਾਹ ਰਾਹ ਤਾਂ ਜਮਾਂ ਹੀ ਬੰਦ ਕਰਤਾ।
ਦੁਨੀਆ ਅੱਖ ਲਾਈ ਖੜੀ ਆ। ਆ ਬੱਚੇ ਪੁੱਤ, ਸਾਈਕਲ ਵਾਲੇ ਪੁੱਤ, ਬੱਚੇ ਨੂੰ ਬਾਈ ਜੀ ਸਾਂਭ ਕੇ।
ਬੱਚਾ ਹੈ ਹੀ ਵੱਧ ਇੱਥੇ। ਇੰਨਾ ਚ ਪੰਜਾਬ ਚ ਬੱਚਾ ਨਹੀਂ ਦੇਖਿਆ ਜਾਂਦਾ, ਆਹ ਟੂਰਨਾਮੈਂਟ ਦੇਖਿਆ ਜਾਂਦਾ।
ਰਾਹ ਜਮਾਂ ਹੀ ਬੰਦ ਕਰੀ ਖੜਿਆ।
ਨੌ ਨੂੰ ਤੇ ਘੱਟ ਨਹੀਂ ਹੁਣ ਇੱਥੇ ਇੱਕ ਦੇ ਨੌ ਨੂੰ।
ਮੁਸਲਮਾਨਾਂ ਦਾ ਪਿੰਡ ਨੇ।
ਨੌ ਦਾ ਦਸ ਦਸ ਪੈਂਦੀ ਆ ਨਾ ਵੀ।
ਬਾਦਸ਼ਾਹ ਭਾਈ ਅੜਿਆ ਖੜਾ, ਬਾਦਸ਼ਾਹ ਅੜਿਆ ਖੜਾ। ਦੇਖਦੇ ਆਂ ਆਪਦੀ ਬਾਦਸ਼ਾਹੀ ਕਾਇਮ ਰੱਖਦਾ। ਸੱਚੇ ਪਾਤਸ਼ਾਹ ਬਣਾ ਕੇ ਰੱਖੀ ਬਾਦਸ਼ਾਹ। ਇਹ ਗੁਰੂ ਦੀ ਲਾਡਲੀ ਫੌਜ ਆ, ਬਾਦਸ਼ਾਹੀ ਸਦਾ ਬਰਕਰਾਰ ਰਹਿਣੀ ਹੈ ਇਹਨਾਂ ਦੀ ਬਾਦਸ਼ਾਹੀ। ਭਾਈਜਾਨ, ਗੁਰੂ ਮਹਾਰਾਜ ਨੇ ਇਹਨਾਂ ਨੂੰ ਨਾਂ ਦਿੱਤਾ ਭਾਈਜਾਨ ਦਾ, ਤੇ ਅੱਜ ਦੇਖਦੇ ਆ ਕੀ ਰੰਗ ਲਿਆਉਂਦੇ ਆ। ਬਾਈ ਜੀ ਸਮੇਂ ਦਾ ਖਿਆਲ ਰੱਖਿਓ, ਬਾਅਦ ਚ ਸਮਾਂ ਦੇ ਦਿਓ ਜੇ ਦਸ ਮਿੰਟ ਹੋ ਗਏ।
ਮੈਂ ਕਹਿੰਦਾ ਦੁਨੀਆ ਹੀ ਬਾਹਲੀ ਘੇਰਾ ਜਿਹਾ ਪਾਈ ਖੜੀ ਆ ਰਾਹ ਨੂੰ, ਤਾਂ ਹੀ ਨਹੀਂ ਭੱਜਦਾ ਘੋੜਾ।
ਉਹੀ ਤਾਂ ਗੱਲ, ਤਾਂ ਹੀ ਤਾਂ ਉਹਨੂੰ ਰਾਹ ਦੀਂਦਾ ਨਹੀਂ ਘੋੜੇ ਨੂੰ, ਉਹਨੂੰ ਰਾਹ ਨਹੀਂ ਦੀਂਦਾ ਘੋੜੇ ਨੂੰ।
ਹੈਂ ਜੀ। ਹੂੰ, ਭੱਜਣਾ ਕਿੱਧਰ ਨੂੰ ਆ ਉਹਨੇ।
ਅੱਗੇ ਨਾਲ ਟੀਕਾ ਟੂਕਾ ਲੱਗਿਆ ਹੁੰਦਾ, ਜਾਂਦੇ ਮੋੜ ਲੈਂਦੇ ਨੇ ਕਈ ਵਾਰ।
ਹੂੰ।
ਹੋਰ ਛੱਡ ਲਓ ਫਿਰ ਬਾਈ ਜੀ। ਮਾੜਾ ਜਿਹਾ ਢੋਲ ਦਾ ਡਗਾ ਵਜਾ ਦੇ, ਕਿਸੇ ਦੀ ਮੁੱਠੀ ਮਾਠੀ ਘੁੱਟੀ ਹੁੰਦੀ ਆ, ਖੁੱਲ ਜਾਂਦੀ ਹੁੰਦੀ ਆ।
ਮੁੱਠੀ ਘੁੱਟੀ ਹੁੰਦੀ ਆ ਕਹਿੰਦਾ ਕਿਸੇ ਦੀ।
ਤੇਰਾ ਘੁੱਟੀ ਹੋਵੇ ਤੇਰੀ, ਤੇਰੀਆਂ ਭੈਣ ਚੋਦ ਮੁੱਠ ਹੁੰਦੀ ਹੋਵੇ ਸਾਲਿਆ।
ਬਸ ਰਹਿਣ ਦੇ ਬਸ। ਆ ਗਈ ਬਾਈ, ਬਾਦਸ਼ਾਹੀ ਆ ਭਾਈ। ਲਓ ਬਾਈ ਜੀ, ਬਲਰਾਜ ਸਿੰਘ ਜੀ ਬਿੱਲੂ ਭੈਣੀ ਰੋੜਾ, ਜਗਪ੍ਰੀਤ ਸਿੰਘ ਜੀ ਭੈਣੀ ਰੋੜਾ, ਸੁਰਿੰਦਰ ਸਿੰਘ ਸਰਪੰਚ ਭੈਣੀ ਰੋੜਾ। ਬਾਦਸ਼ਾਹ ਆਉਂਦਾ ਬਾਈ ਜੀ, ਬਾਦਸ਼ਾਹ।
ਪਾਸੇ ਹੋ ਜਾ, ਰਾਹ ਚੁੱਕੇ ਆ। ਅਗਲੇ
ਦੇਖਦੇ ਆਪਣੀ ਬਾਦਸ਼ਾਹੀ ਕਾਇਮ ਰੱਖਦਾ ਆਪਣੀ ਭੈਣ ਦੇ ਨਾਲ ਪੀਟੀ ਊਸ਼ਾ ਨਾਲ ਟੱਕਰਾ। ਬਾਈ ਪਝੱਤਰ ਦਾ ਲਾਇਆ ਹੋਇਆ ਸਮਾਂ, ਦੇਖਦੇ ਆ ਗੱਲ ਕਿੱਥੇ ਜੋੜਦਾ। ਅਪ ਤੇਈ ਸੈਕਿੰਡ ਪੱਚੀ ਪੁਆਇੰਟ ਆ ਬਾਈ ਜੀ, ਤੇਈ ਪੱਚੀ।
ਹੂੰ ਅੜ ਗਿਆ ਸੀ ਨਾ ਬਾਈ।
ਥੋੜਾ ਜਿਹਾ ਸਿਰੇ ਤੋਂ ਵੀ ਢਲ ਗਿਆ
ਹਾਂ।
ਉੱਥੋਂ ਡੱਬੇ ਦੇ ਕੋਲੋਂ ਜਾ ਉੱਥੋਂ ਰੋਕਦਾ ਸਾਲੇ ਪਹਿਲੇ ਹੀ ਅੱਪ ਕਹਿਤਾ ਸਾਲੇ ਨੇ, ਅਜੇ ਬਗਰੇ
ਤੇ ਮੂਹਰੇ ਕੰਨ ਵੀ ਲਾ ਗਿਆ, ਅੜ ਵੀ ਵੱਧ ਗਿਆ।
ਹੂੰ
ਫਿਰਦਾ ਸੀ।
ਸੋ ਇਹ ਬਾਦਸ਼ਾਹ ਸੀ ਬਾਈ ਜੀ, ਬਾਦਸ਼ਾਹ।
ਚੱਲ ਕੋਈ ਨਾ,
ਹਜੇ ਬਾਹੁਬਲੀ ਖੜਾ ਹੋ ਜਾ ਬਾਈ ਜੀ ਸਰ ਤੇ, ਦੇਖ ਕੇ ਜਾਇਓ ਬਾਈ ਜੀ, ਦੇਖ ਕੇ, ਬਾਅਦ ਚ ਕੋਈ ਹਾਲ ਚਾਲ ਪੁੱਛਦਾ ਰਹਿ ਜਵੇ।
ਝੰਡੀ ਉਧਰ ਉਧਰ
ਹਜੇ ਦਹਿਲੀਜ਼ ਵਾਲਿਆਂ ਦਾ ਅਸਤਰ ਵੀ ਖੜਾ ਵਾ, ਐਵੇਂ ਬਾਕੀ ਰਾਹ ਕੇ ਹਾਲ ਚਾਲ ਪੁੱਛਦੇ ਜਾਏ।
ਉੱਥੇ ਤੇ ਉੱਥੇ ਵੀ ਅੱਪ ਕਹਿਤਾ ਸਾਲੇ ਨੇ।
ਗੁੱਜਰ ਭਾਈਚਾਰਾ ਖੜਾ ਉਧਰ, ਟਰੈਕ ਘਸਾਇਆ ਪਿਆ ਇੱਥੇ ਭਜਾ ਭਜਾ ਕੇ ਉਹਨਾਂ ਦਾ।
ਕੋਈ ਨਾ, ਗਾਹਾਂ ਨੂੰ ਸੈਂਸਰ ਕਰਾ ਦੇਣਾ।
ਉਹ ਹੇਰਾ ਫੇਰੀਆਂ ਕਰਦਾ ਸਾਲਾ ਭੈਣ ਦਾ ਯਾਰ ਇਹ।
ਅਗਲੇ ਸਾਲ ਤੋਂ ਖੇਡ ਤੇ ਸੈਂਸਰ ਹੋਇਆ ਕਰੂਗਾ।
ਆ ਜਿਹੜਾ ਲੇਜ਼ਰ ਲਵਾਉਣਾ ਪਿਆ ਉਹਨਾਂ ਕਰਕੇ ਲਵਾਉਣਾ ਪਿਆ, ਦੋ ਟਾਈਮ ਭਜਾਉਂਦੇ ਸੀ ਇੱਥੇ।
ਸੈਂਸਰ ਨਾਲ ਆਇਆ, ਸੈਂਸਰਾਂ ਨਾਲ
ਹਜੇ ਬਾਹੂਬਲੀ ਖੜਾ।
ਇਹ ਗੱਲ ਹੈ, ਹੋਰ ਕਿਆ।
ਹੇਰਾ ਫੇਰੀ ਨਹੀਂ ਹੁੰਦੀ।
ਸੈਂਸਰ ਕਿੱਦਾਂ ਜੀ?
ਉਹ ਵੀਰੇ ਇੱਥੇ ਲੱਗ ਜਾਣਾ, ਉਧਰੋਂ ਵੀ ਝੰਡੀ ਤੇ ਸੈਂਸਰ ਲੱਗ ਜਾਣਾ, ਇੱਧਰ ਵੀ।
ਪੂਰਾ ਉਧਰੋਂ ਵੀ ਝ- ਝੰਡੀ ਦੇ ਕੋਲ ਆ ਜਾਣਾ ਟਾਈਮ, ਉਧਰੋਂ ਚੱਲ ਪੈਣਾ, ਇਧਰੋਂ ਇੱਥੋਂ ਚੱਲ ਪੈਣਾ,
ਆਪੇ ਟਾਈਮ ਚੱਲ ਪਿਆ।
ਹਾਂ, ਆਟੋਮੈਟਿਕ ਆਟੋਮੈਟਿਕ ਕੱਟ ਆ ਉਹ।
ਆਟੋਮੈਟਿਕ ਕੱਟ ਹੋ ਜਾਣਾ, ਆਟੋਮੈਟਿਕ ਕੱਟ। ਬਲਦਾਂ ਤੇ ਲੱਗ ਗਿਆ ਲੱਗਣਾ ਕਿਤੇ ਕਿਤੇ।
ਆਉਣ ਦਾ ਬਾਈ ਜੀ,
ਉਹਦੇ 'ਚ ਕੀ ਆ ਬੰਦਾ
ਉੱਥੇ ਸਾਲਾ ਕੁਛ ਹੋਰੇ ਹੋ ਜਾਂਦਾ ਜਦੋਂ ਬਲਦ ਹੋਏ ਉਹ ਹੁੰਦਾ।
ਕਹਿੰਦੇ ਕਰਦਾ ਹੁੰਦਾ ਇਹ।
ਇਹ ਬਹੁਤ ਕਰਦਾ ਭੈਣ ਦਾ, ਇਹ ਖਾਂਦਾ ਹੀ ਇਹਨਾਂ ਕੋ ਖਾਂਦਾ ਬੈਠ ਕੇ।
ਹੁੰਦੀ ਆ ਵੀਰੇ। ਹੂੰ
ਸ਼ਾਮ ਦਾ ਇਹਨਾਂ ਕੋ ਚੱਲਦੀ ਹੈ।
ਛੱਡੋ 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 ਬਾਈ ਜੀ।
ਨੌ ਨੌ ਗੁਣ ਵੀ ਇਹਨਾਂ ਦੀ ਕੋਈ ਕਹਿੰਦਾ।
ਆ ਗਈ ਬਾਈ, ਕਿੱਥੇ ਗਈ?
ਹੂੰ
ਲੈ ਲੈ ਪਿਛਲੀ ਲਿਆਉਣਾ ਹੁਣ,
ਲੈ
ਕਿੰਨਾ ਬੱਚੇ ਸੀ ਬਾਈ?
ਲੰਘ ਜਾ ਛੋਟੇ ਵੀਰ।
ਲੈ ਕਿਉਂ ਠੀਕ ਹੈ, ਪੂਰੀ ਰੱਜਮੀ ਹੈ, ਘੋੜਾ ਹੀ ਪੂਰਾ ਬਾਹਰ ਫਿਰਦਾ।
ਦਿਖਾਈ ਬਾਈ ਦੁਬਾਰਾ। ਇਹ ਡੱਬੇ ਤੋਂ ਬਾਹਰ ਹੀ ਯਾਰ, ਅੱਪ ਕਹਿਤਾ, ਲਾਈਨ ਤੇ ਵੀ ਨਹੀਂ ਪਹੁੰਚਿਆ ਅਜੇ। ਗਲਤ ਗੱਲ ਆ ਯਾਰ।
ਉਹ ਭਾਈ ਬਰਵਾਲੀ ਵਾਲੇ ਆ ਉਹਦੇ ਨੂੰ ਆਈ ਕਰਾਂ।
ਛੱਡੋ ਛੱਡੋ ਬਾਈ ਜੀ, ਸਮਾਂ ਨਾ ਬਾਈ ਜੀ ਖਰਾਬ ਕਰੋ, ਸਮਾਂ ਨਾ ਖਰਾਬ ਕਰੋ। ਬਾਬਾ ਜੀ, ਬਾਬਾ ਗੋਦਾ ਜੀ, ਕਰੋ ਬਾਈ ਜੀ ਮਾਨ ਸਨਮਾਨ ਵੀ, ਜਿਨ੍ਹਾਂ ਦੇ ਮਾਨ ਸਨਮਾਨ ਹੋਣ ਵਾਲੇ ਆ। ਛੱਡੋ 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 ਬਾਈ ਜੀ।
ਚਲੋ ਠੀਕ ਆ ਬਈ, ਓਕੇ।